ਲੋਕ ਸਭਾ ਚੋਣਾਂ ਜਿਵੇਂ ਕਿ ਅੱਜ ਆਈਆਂ ਸੀ, ਵੋਟਾਂ ਪੈ ਰਹੀਆਂ ਵਾ। ਅਸੀਂ ਅੱਜ ਸ਼ਾਲਾਮਾਰ ਬਾਗ ਦੇ ਵਿੱਚ ਪਹੁੰਚੇ ਹਾਂ ਔਰ ਸ਼ਾਲਾਮਾਰ ਬਾਗ ਦੇ ਵਿੱਚ VOTING ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਆ ਔਰ ਲੋਕੀ ਵੋਟਾਂ ਪਾ ਕੇ ਬਿਲਕੁਲ ਆਪੋ ਆਪਣੇ ਆਰਾਮ ਨਾਲ ਘਰੇ ਜਾ ਰਹੇ ਆ। ਤੇ ਗੱਲ ਕਰਦੇ ਆ, ਵੋਟਰਾਂ ਨਾਲ ਗੱਲ ਕਰਦੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਰ, ਅੱਜ ਤੁਸੀਂ ਵੋਟਾਂ ਪਾਉਣ ਆਏ ਜੇ, ਕਿੱਦਾਂ ਦਾ ਮਾਹੌਲ ਲੱਗਾ ਤੁਹਾਨੂੰ?
ਬਹੁਤ ਵਧੀਆ ਮਾਹੌਲ ਹੈ, ਮਾਹੌਲ ਸ਼ਾਂਤੀਪੂਰਨ ਹੈ। ਹਰ ਇੱਕ ਆਦਮੀ ਆਪਣੀ ਬੜੀ ਮਜ਼ੇ ਤਰ੍ਹਾਂ ਵੋਟ ਪਾ ਰਿਹਾ। ਰਸ਼ ਨਹੀਂ, ਪਰ ਹਰ ਰਸ਼ ਸ਼ੁਰੂ ਹੋ ਜਾਊਗਾ ਤੇ ਪਰਮਾਤਮਾ ਕਰੇ ਇਸ ਤਰ੍ਹਾਂ ਦਾ ਹੀ ਮਾਹੌਲ ਬਣਿਆ ਰਵੇ ਤੇ ਇਸੇ ਤਰ੍ਹਾਂ ਹੀ ਮਤਲਬ VOTING ਹੋਵੇ ਤੇ ਰਿਜ਼ਲਟ ਵੀ ਸਾਰਿਆਂ ਦੇ ਅੱਛੇ ਆਉਣ।
ਹਰ 5 ਸਾਲ ਬਾਅਦ VOTING ਹੁੰਦੀ ਆ, ਹਰ ਜਦੋਂ ਵੀ ਸਰਕਾਰ ਬਦਲਦੀਆਂ ਵਾ ਤੇ ਸਰਕਾਰਾਂ ਜਿਹੜੀਆਂ ਆਪਣੇ ਮੈਨੀਫੈਸਟੋ ਦੇ ਵਿੱਚ ਬਹੁਤ ਜ਼ਿਆਦੀਆਂ ਗੱਲਾਂ ਕਰਦੀਆਂ, ਕੀ ਜੋ ਮੈਨੀਫੈਸਟੋ ਦੇ ਵਿੱਚ ਗੱਲਾਂ ਕੀਤੀਆਂ ਜਾਂਦੀਆਂ ਉਹ ਜਨਤਾ ਤੱਕ ਸਹੂਲਤਾਂ ਪਹੁੰਚਦੀਆਂ?
ਇਸ ਤਰ੍ਹਾਂ ਜੀ, ਕੁਛ ਸਾਡੇ ਮਾਹੌਲ, ਕੁਛ ਸਾਡੇ ਦੇਸ਼ ਦਾ ਮਾਹੌਲ ਇਸ ਤਰ੍ਹਾਂ ਦਾ ਹੋ ਗਿਆ ਕਿ ਅੱਗੇ ਕਰੇਜ ਬਹੁਤ ਸੀ ਲੋਕਾਂ 'ਚ ਵੋਟ ਪਾਉਣ ਦਾ, ਵੀ ਮੈਂ ਅੱਜ ਵੋਟ ਪਾਉਣ ਜਾਣਾ, ਅੱਜ ਮੈਂ ਆਪਣਾ ਹੱਕ ਦੇਣ ਜਾਣਾ ਹੈ। ਲੇਕਿਨ ਕੁਛ ਲੀਡਰਾਂ ਦੀ ਗਲਤੀ ਕਰ ਲਓ, ਕੁਛ ਸਮਾਜ ਦੀ ਗਲਤੀ ਕਰ ਲਓ, ਉਹਦੇ ਕਰਕੇ ਲੋਕ ਵੀ ਥੋੜ੍ਹੇ ਜਿਹੇ ਨਾ ਉੱਗ ਗਏ ਆ ਇਸ ਗੱਲ ਤੋਂ। ਤੇ ਮੈਂ ਹਰ ਆਦਮੀ, ਹਰ ਲੀਡਰਾਂ ਨੂੰ, ਹਰ ਮੰਤਰੀ ਨੂੰ ਬੇਨਤੀ ਕਰਦਾ ਕਿ ਕੰਮ ਇਦਾਂ ਦੇ ਕਰਕੇ ਜਾਓ ਕਿ ਜਨਤਾ ਔਰ ਤੁਹਾਡੇ ਬੱਚਿਆਂ 'ਚ ਤੁਹਾਡੀ ਅਹਿਮੀਅਤ ਬਣੀ ਰਵੇ।
ਅੱਜ ਦਾ ਮਾਹੌਲ ਦੇਖ ਕੇ ਤੁਹਾਨੂੰ ਇਦਾਂ ਕਿਸੇ ਨੂੰ ਕੁਛ ਮਹਿਸੂਸ ਨਹੀਂ ਹੋ ਰਿਹਾ ਵੀ ਲੋਕਾਂ ਦੇ ਵਿੱਚ, ਜਨਤਾ ਦੇ ਵਿੱਚ VOTING ਕਰਨ ਦਾ ਥੋੜ੍ਹਾ ਜਿਹਾ ਜਿਹੜਾ ਰੁਝਾਨ ਘਟਿਆ ਹੋਇਆ ਵਾ?
ਮੈਂ ਤਾਂ ਤੁਹਾਨੂੰ ਅੱਗੇ ਦੱਸ ਚੁੱਕਾ ਜੀ, ਇਹ ਰੁਝਾਨ ਕਿਉਂ ਘਟਿਆ ਵਾ ਕਿ ਜਦੋਂ ਕੋਈ VOTING ਆਉਂਦੀ ਹੈ, ਜਦੋਂ ਕੋਈ ਇਲੈਕਸ਼ਨ ਆਉਂਦੇ ਆ, ਸਵਾਏ ਕੰਮ ਤੋਂ ਜਿਹੜੇ ਲੀਡਰ ਆ ਇੱਕ ਦੂਸਰੇ ਤੇ ਕਿੱਚੜ ਥੋਪਦੇ ਆ। ਲੇਕਿਨ ਬੇਨਤੀ ਇਹ ਆ, ਇਹ ਨਾ ਕੀਤਾ ਜਾਵੇ। ਚੁੱਪ ਕਰਕੇ ਆਪਣੇ ਆਪਣੇ ਕੰਮ ਕਰੋ। ਹਰ ਇੱਕ ਜਨਤਾ ਨੂੰ ਦਿਸਦਾ ਵੀ ਇਸ ਬੰਦੇ ਨੇ ਮੇਰੇ ਇਹ ਕੰਮ ਕੀਤੇ ਆ, ਮੈਨੂੰ ਇਹਨੂੰ ਵੋਟ ਦੇਣੀ ਚਾਹੀਦੀ ਹੈ। ਸਿਰਫ ਆਪਣਾ ਦੱਸੋ ਕਿ ਮੈਂ ਕੀ ਕੀਤਾ ਹੈ, ਉਸ ਤੋਂ ਬਾਅਦ ਜਨਤਾ ਨੇ ਦੇਖਣਾ। ਜਦੋਂ ਤੁਸੀਂ ਇੱਕ ਚੀਜ਼ ਸੋਚਦੇ ਹੋ ਵੀ ਜਨਤਾ ਪਰਮਾਤਮਾ ਹੈ, ਆਪਾਂ ਜਿੰਨਾ ਮਰਜ਼ੀ ਕੁਫਰ ਤੋੜ ਲਈਏ, ਜਿੰਨਾ ਮਰਜ਼ੀ ਤੁਸੀਂ ਕੁਝ ਕਰ ਲਓ, ਜਨਤਾ ਨੂੰ ਪਤਾ ਹੁੰਦਾ ਕਿ ਇਹ ਲੀਡਰ ਇਸ ਤਰ੍ਹਾਂ ਕਰ ਰਿਹਾ, ਇਹ ਸਰਕਾਰ ਇਸ ਤਰ੍ਹਾਂ ਕਰ ਲਈ, ਇਹ ਸਰਕਾਰ ਸਾਡੇ ਨਾਲ ਵਧੀਕੀਆਂ ਕਰ ਲਈ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ, ਤੁਹਾਨੂੰ ਇਦਾਂ ਦਾ ਕੋਈ ਮਹਿਸੂਸ ਨਹੀਂ ਰਿਹਾ ਵੀ ਜਿਹੜਾ ਸਾਡੇ ਪੰਜਾਬ ਦੇ ਵਿੱਚ ਨਸ਼ੇ ਦੀ ਜਿਹੜੀ ਆ ਬਿਮਾਰੀ ਜਿਹੜੀ ਬਹੁਤ ਵੱਧ ਰਹੀ ਆ ਦਿਨ ਬ ਦਿਨ, ਸਰਕਾਰਾਂ ਦਾ ਧਿਆਨ ਇੱਧਰ ਕਿਉਂ ਨਹੀਂ ਜਾਂਦਾ ਔਰ ਕਿਉਂ ਲੋਕ ਇਹਨਾਂ ਨੂੰ ਕਿਉਂ ਨਹੀਂ ਕਹਿੰਦੇ?
ਇਸ ਤਰ੍ਹਾਂ ਜੀ, ਜਿਹੜਾ ਨਸ਼ਾ ਨਾ, ਇਹ ਤਾਂ ਪਰਮਾਤਮਾ ਹੀ ਬਖਸ਼ੇ, ਪਰਮਾਤਮਾ ਹੀ ਮਿਹਰ ਕਰੇ, ਇਹਨਾਂ ਦੇ ਮਿਹਰ ਚ ਪਾਵੇ। ਪਰ ਇੱਕ ਚੀਜ਼ ਮੈਂ ਇੱਕ ਜ਼ਰੂਰ ਕਹੂੰਗਾ ਕਿ ਨਸ਼ਾ ਇੱਕ ਚੀਜ਼ ਤੇ ਨਾ ਹਟ ਸਕਦਾ। ਸਰਕਾਰਾਂ ਨੂੰ ਇੱਕ ਚੀਜ਼ ਚਾਹੀਦਾ ਬਈ ਲੀਡਰਾਂ ਕੋਲ ਇੰਨਾ ਰੁਪਈਆ, ਬਾਬਿਆਂ ਕੋਲ ਇੰਨਾ ਰੁਪਈਆ, ਹਰ ਇੱਕ ਕੋਲ ਇੰਨਾ ਰੁਪਈਆ ਵਾ, ਤੁਸੀਂ ਹਰ ਇੱਕ ਸ਼ਹਿਰ 'ਚ ਕੋਈ ਫੈਕਟਰੀ ਲਾਓ। ਜਿਹੜੇ ਆ ਨਸ਼ਿਆਂ 'ਚ ਗਏ ਨਾ ਪੜ੍ਹੇ ਲਿਖੇ, ਇਹ ਮਜਬੂਰ ਆ। ਮਜਬੂਰ ਕਿਉਂ ਆ? ਇਹਨਾਂ ਨੂੰ ਘਰ ਵਾਲੇ ਤਾਂ ਉੱਦਾਂ ਨਹੀਂ ਝੱਲਦੇ, ਕੰਮ ਮਿਲਦਾ ਨਹੀਂ, ਇਹ ਦੂਸਰੇ ਕੰਮਾਂ 'ਚ ਪੈ ਜਾਂਦੇ ਗਰੁੱਪ ਦੇ ਵਿੱਚ। ਲੇਕਿਨ ਕਿਤੇ ਫੈਕਟਰੀ ਲਾਓ, ਕਿਤੇ ਕੰਮ ਲਾਓ, ਇਹ ਕੰਮ ਲੱਗਣ, ਸਵੇਰੇ ਡੱਬਾ ਲੈ ਕੇ ਜਾਣ, ਸ਼ਾਮ ਨੂੰ ਆਉਣ ਤੇ ਆਪਣੇ ਆਪ ਇਹਨਾਂ ਨੇ ਕੰਮ
ਤੁਸੀਂ ਦੇਖ ਰਹੇ ਜੀ Charda Punjab ਔਰ ਮੈਂ Ruby Dhami. ਲੋਕ ਸਭਾ ਦੀਆਂ ਚੋਣਾਂ ਅੱਜ ਜਿਹੜੀਆਂ ਵਾ ਉਹ ਪੈ ਰਹੀਆਂ, VOTING ਹੋ ਰਹੀ ਆ ਔਰ ਵੋਟਰ ਸਾਡੇ ਨਾਲ ਜੁੜ ਚੁੱਕੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਸਰ ਜਿਹੜੀ VOTING ਹੋ ਰਹੀ ਆ, ਇਹ ਕਿੰਨੀ ਕੁ ਹੋ ਚੁੱਕੀ ਅੱਜ ਤੱਕ VOTING?
ਮੇਰੇ ਹਿਸਾਬ ਨਾਲ ਜੀ ਤਕਰੀਬਨ ਅੱਧੀ ਵੋਟ ਪੈ ਚੁੱਕੀ ਆ ਜੀ, 40% ਦੇ ਕਰੀਬ ਵੋਟ ਹੋ ਚੁੱਕੀ ਆ ਤੇ ਵਧੀਆ ਰੁਝਾਨ ਆ ਔਰ ਵਧੀਆ ਲੋਕੀ ਵੋਟਾਂ ਪਾ ਰਹੇ ਨੇ। ਕੋਈ ਇਸ ਤਰ੍ਹਾਂ ਗਰਮੀ ਦਾ ਨਹੀਂ ਆ ਕਿ ਗਰਮੀ ਆ ਤੇ ਵੋਟ ਨਹੀਂ ਲੋਕ ਪਾਉਣ ਆਉਣਗੇ, ਕਾਫੀ ਵੋਟਾਂ ਪੈ ਰਹੀਆਂ ਜੀ।
ਪਰ ਕਿਤੇ ਨਾ ਕਿਤੇ ਦੇਖੀਏ ਤੇ ਲੋਕੀ ਇਹ ਵੀ ਕਹਿ ਰਹੇ ਆ ਵੀ ਗਰਮੀ ਹੈਗੀ ਆ, ਵੋਟਾਂ ਵਾਲੇ ਕੀ ਸੁਧਾਰ ਕਰ ਰਹੇ ਆ, ਅੱਜ ਤੱਕ ਜਿੰਨੇ ਵੀ ਮੈਨੀਫੈਸਟੋ ਸਰਕਾਰਾਂ ਨੇ ਦਿੱਤੇ ਆ ਕੋਈ ਸੁਧਾਰ ਨਹੀਂ ਹੁੰਦਾ ਸੀ, ਕਿਉਂ ਕਈਆਂ ਦੇ ਵਿਊ ਸਾਡੇ ਸਾਹਮਣੇ ਆਏ ਆ।
ਬਿਲਕੁਲ ਇਹ ਤਾਂ ਹੈ ਹੀ ਆ ਜੀ। ਸਾਨੂੰ ਤੇ ਪਿਛਲੀਆਂ ਸਰਕਾਰਾਂ ਤੋਂ ਜਿੰਨੀ ਵੀ ਆ, ਚਾਹੇ ਜਿਨ੍ਹਾਂ ਦੀ ਮਰਜ਼ੀ ਆ, ਕਾਂਗਰਸ ਆਈ ਆ, ਅਕਾਲੀ ਦਲ ਆਏ ਨੇ, ਝਾੜੂ ਨੂੰ ਅਸੀਂ ਵੋਟ ਪਾਈ ਸੀ, ਪਰ ਅਸੀਂ ਇਸ ਵਾਰੀ ਜਿਹੜਾ ਆ ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰ ਰਹੇ ਹਾਂ। ਤੇ ਅਸੀਂ ਜਿਹੜਾ ਸੋਸ਼ਲ ਮੀਡੀਆ ਵਾਲੇ ਨੌਜਵਾਨਾਂ ਨੇ 92 MLA ਜਿਤਾਏ ਸੀਗੇ ਵੀ ਇਹ ਸਾਡੇ ਸੁਧਾਰ ਕਰਨਗੇ ਪੰਜਾਬ ਦਾ, ਕੁਛ ਮੁੰਡੇ ਕੋਈ ਨਸ਼ਾ ਛੱਡਣਗੇ, ਕੋਈ ਸਾਡੇ ਜਿਹੜੇ ਨੌਜਵਾਨ ਜਿਹੜੇ ਦਿਨ ਬ ਦਿਨ ਬਾਹਰ ਜਾ ਰਹੇ ਨੇ, ਹੈ ਨਾ ਜੀ, ਉਹ ਥੋੜ੍ਹਾ ਜਿਹਾ ਮਤਲਬ ਸਟਾਪ ਲੱਗੂਗਾ, ਪਰ ਕੋਈ ਨਾ ਰੋਜ਼ਗਾਰ ਮਿਲ ਰਿਹਾ ਤੇ ਉੱਦਾਂ ਹੀ ਹਾਲ ਆ ਜੀ ਜੋ ਵੀ ਪਹਿਲਾਂ ਸੀ। ਪਰ ਹੁਣ ਅੰਮ੍ਰਿਤਪਾਲ ਸਿੰਘ ਦੀ ਇੱਕ ਲੋਕਾਂ ਦੇ ਵਿੱਚ ਨਵੀਂ ਚੀਣਕ ਜਾਗੀ ਆ, ਕਿਉਂਕਿ ਉਹ ਨਸ਼ੇ ਛੁਡਾ ਕੇ ਤੇ ਬੱਚਿਆਂ ਨੂੰ ਚੰਗੇ ਪਾਸੇ ਲਾ ਰਹੇ ਸੀ ਤੇ ਸਾਨੂੰ ਕਾਫੀ ਭਾਈਚਾਰਿਆਂ ਦਾ ਜਿਹੜਾ ਵਧੀਆ ਸਹਿਯੋਗ ਮਿਲ ਰਿਹਾ ਆ। ਤੇ ਜਿਹੜੀ ਅੱਗੇ ਸਿੱਖ ਵੋਟ ਜਿਹੜੀ ਵੰਡੀ ਜਾਂਦੀ ਸੀ, ਇਸ ਵਾਰ ਇਹ ਮਤਲਬ ਦੇਖਣ ਨੂੰ ਵਧੀਆ ਮਿਲਿਆ ਕਿ ਚਾਹੇ ਉਹ ਕੋਈ ਕਾਂਗਰਸ ਨੂੰ ਬਿਲੋਂਗ ਕਰਦਾ ਹੈ ਜਾਂ ਕਿਸੇ ਨੂੰ ਵੀ ਪਾਰਟੀ ਨੂੰ ਬਿਲੋਂਗ ਕਰਦਾ ਆ, ਇਸ ਵਾਰੀ ਸਿੱਖ ਵੋਟ ਜਿਹੜੀ ਉਹ ਵੱਜਵੀਂ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈ ਰਹੀ ਹੈ ਤੇ ਸਾਨੂੰ ਉਮੀਦ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਚੰਗੀ ਲੀਡ ਲੈ ਕੇ ਜਿਹੜੀ ਉਸ ਹਲਕਾ ਖਡੂਰ ਸਾਹਿਬ ਤੋਂ MP ਬਣਨਗੇ।
ਜੇ ਸਿੱਖ ਵੋਟ ਨੂੰ ਦੇਖਿਆ ਜਾਵੇ ਤੇ ਸਿੱਖ ਵੋਟ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਹੈਗੀ ਆ, ਕਾਂਗਰਸ ਦੇ ਵਿੱਚ ਵੀ ਹੈਗੀ ਆ, ਆਮ ਆਦਮੀ ਪਾਰਟੀ ਦੇ ਵਿੱਚ ਵੀ ਹੈਗੀ ਆ। ਕੀ ਇਹ ਜਿਹੜੇ ਸਿੱਖ VOTING ਆ ਇਹ ਭਾਈ ਅੰਮ੍ਰਿਤਪਾਲ ਬਾਰੇ ਕੁਛ ਸੋਚਣਗੇ?
ਬਿਲਕੁਲ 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 ਸੋਚਣਗੇ, ਕਿਉਂਕਿ ਇੱਕ ਨਵਾਂ ਨੌਜਵਾਨ ਆ, ਪਹਿਲਾਂ ਉਹਨਾਂ ਨੇ ਰਾਜਨੀਤੀ ਕਦੇ ਕੀਤੀ ਨਹੀਂ, ਹੈ ਨਾ। ਉਹਨਾਂ ਦੇ ਮਾਤਾ ਪਿਤਾ ਜੀ ਉਹਨਾਂ ਨੇ ਕਾਫੀ ਮਿਹਨਤ ਕੀਤੀ ਆ ਔਰ ਉਸ ਇਨਸਾਨ ਦੇ ਅੰਦਰ ਅਸੀਂ ਉਹਨਾਂ ਦੀਆਂ ਸਪੀਚਾਂ ਸੁਣੀਆਂ ਆ, ਉਹਨਾਂ ਨੂੰ ਪੰਜਾਬ ਦਾ ਦਰਦ ਹੈਗਾ ਆ ਔਰ ਸਿੱਖ ਵੋਟ ਜਿਹੜੀ ਉਹ ਤਕਰੀਬਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਪੋਲ ਹੋਵੇਗੀ।
ਭਾਈ ਅੰਮ੍ਰਿਤਪਾਲ ਜੀ ਆਏ, ਉਹਨਾਂ ਦੀ ਇੱਕ ਲਹਿਰ ਚੱਲੀ, ਉਹਨਾਂ ਨੇ ਲੋਕਾਂ ਨੂੰ ਨਸ਼ਿਆਂ ਤੋਂ ਪ੍ਰੇਰਿਤ ਕੀਤਾ ਵੀ ਨਸ਼ਿਆਂ ਤੋਂ ਹਟ ਕੇ ਅੰਮ੍ਰਿਤ ਛਕੋ। ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਸਰਕਾਰਾਂ ਕਿਉਂ ਐਸਾ ਧੱਬਾ ਲਾ ਦਿੰਦੀਆਂ ਵੀ ਇਹ ਯੂਥ ਨੂੰ ਗਲਤ ਪਾਸੇ ਲੈ ਕੇ ਜਾ ਰਿਹਾ ਵਾ, ਅੱਤਵਾਦ ਫੈਲਾ ਰਿਹਾ। ਇੱਦਾਂ ਦੀਆਂ ਗੱਲਾਂ ਵੀ ਦੇਖਣ ਨੂੰ ਸਾਹਮਣੇ ਆਈਆਂ ਸੀ।
ਪਿਛਲੀਆਂ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਕੋਈ ਸਾਡੇ ਨੌਜਵਾਨ ਜਾਗਣ ਔਰ ਉਹ ਆਪਣੇ ਹੱਕਾਂ ਦੀ ਗੱਲ ਕਰਨ। ਪਿਛਲੀਆਂ ਸਰਕਾਰਾਂ ਆਪਣੀਆਂ ਲੋਟੂ, ਜਿੱਦਾਂ ਉਹਨਾਂ ਦਾ ਆਪਣਾ ਰਵੱਈਆ ਹੁੰਦਾ ਪਹਿਲਾਂ ਕਿ ਜਿਹੜਾ MP MLA ਜੋ ਵੀ ਬਣਦਾ ਆ ਉਹ ਪਹਿਲਾਂ ਪੈਸਾ ਲਾਉਂਦਾ, ਫਿਰ ਉਸ ਪੈਸੇ ਦਾ 3 ਗੁਣਾ ਜਾਂ 5 ਗੁਣਾ ਕਰਦਾ ਆ। ਤੇ ਇਹ ਨੌਜਵਾਨ ਬਿਲਕੁਲ ਜਿਹੜਾ ਆ ਬਾਹਰੋਂ ਆਪਣਾ ਪਰਿਵਾਰ ਛੱਡ ਕੇ, ਬਾਹਰੋਂ ਆਪਣਾ ਕਾਰੋਬਾਰ ਛੱਡ ਕੇ ਪੰਜਾਬ ਦੇ ਭਲੇ ਦੇ ਲਈ ਇੱਥੇ ਆਇਆ ਆ ਔਰ ਸਾਨੂੰ ਉਮੀਦ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਪੰਜਾਬ ਦਾ ਸੁਧਾਰ ਕਰਨਗੇ, ਬੱਚਿਆਂ ਨੂੰ ਨਸ਼ਿਆਂ ਨਾਲੋਂ ਤੋੜਨਗੇ ਔਰ ਸਿੱਖੀ ਦੇ ਨਾਲ ਜੋੜਨਗੇ, ਸਿਧਾਂਤਾਂ ਦੇ ਨਾਲ ਜੋੜਨਗੇ। ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰ ਸਕਾਂਗੇ, ਪੰਜਾਬ ਦੇ ਪਾਣੀਆਂ ਦੀ ਗੱਲ ਕਰ ਸਕਾਂਗੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰ ਸਕਾਂਗੇ ਔਰ ਮੈਨੂੰ ਲੱਗਦਾ ਕਿ ਪੰਜਾਬ ਦਾ ਵਧੀਆ ਸੁਧਾਰ ਹੋਊਗਾ।